ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਮਿੱਠਾ ਦਲੀਆ। ਉਹਦੇ ਵਾਸਤੇ ਜੀ ਅਸੀਂ ਇੱਕ ਕੌਲੀ ਦਲੀਏ ਦੀ ਲਈ ਆ, ਆਹ ਤਿੰਨ ਡਲੀਆਂ ਅਸੀਂ ਗੁੜ ਦੀਆਂ ਲਈਆਂ, ਇੰਨਾ ਕੁ ਦੇਸੀ ਘੇ ਲਿਆ, ਆਹ ਥੋੜ੍ਹੇ ਕਾਜੂ ਤੇ ਬਦਾਮ ਲਏ ਆ ਜੀ। ਦਲੀਆ ਅਸੀਂ ਕੂਕਰ ਦੇ ਵਿੱਚ ਬਣਾਵਾਂਗੇ ਜੀ। ਹੁਣ ਕੂਕਰ ਦੇ ਵਿੱਚ ਅਸੀਂ ਘੇ ਪਾ ਦਿੰਨੇ ਆ। ਘੇ ਅਸੀਂ ਗਰਮ ਹੋ ਲੈਣ ਦੇਵਾਂਗੇ ਜੀ, ਫਿਰ ਅਸੀਂ ਦਲੀਆ ਪਾ ਕੇ ਭੁੰਨਾਂਗੇ ਇਹਦੇ ਵਿੱਚ। ਹੁਣ ਅਸੀਂ ਜੀ ਆਹ ਤਿੰਨ ਗੁਣਾ ਪਾਣੀ ਪਾ ਕੇ ਨਾ ਪਤੀਲੇ ਦੇ ਵਿੱਚ ਰੱਖ ਦਿੱਤਾ। ਇਹਦੇ ਵਿੱਚ ਅਸੀਂ ਆਹ ਗੁੜ ਪਾ ਦੇਵਾਂਗੇ। ਇਹਨੂੰ ਫਿਰ ਅਸੀਂ ਛਾਣ ਕੇ ਜੀ ਉਹਦੇ ਵਿੱਚ ਦਲੀਏ 'ਚ ਪਾਵਾਂਗੇ। ਗੁੜ ਘੁਲਣੇ ਤੱਕ ਇਹਦੀ ਵੇਟ ਕਰਾਂਗੇ ਆਪਾਂ। ਇਹ ਨਾ ਵਿੱਚ ਕਈ ਵਾਰੀ ਕਿਰਕਲ ਜਿਹੀ ਹੁੰਦੀ ਆ, ਉਹ ਥੱਲੇ ਬਹਿ ਜਾਊਗੀ, ਤਾਂ ਕਰਕੇ ਅਸੀਂ ਇਦਾਂ ਕੀਤੀ ਆ ਜੀ। ਹੁਣ ਇਹ ਨਾ ਜਿੱਲੇ ਪਾਣੀ ਗਰਮ ਹੋ ਗਿਆ, ਗੁੜ ਘੁਲ ਗਿਆ, ਫਿਰ ਗੈਸ ਬੰਦ ਕਰ ਦੇਵਾਂਗੇ। ਘੇ ਸਾਡਾ ਗਰਮ ਹੋ ਗਿਆ ਜੀ, ਇਹਦੇ ਵਿੱਚ ਅਸੀਂ ਦਲੀਆ ਪਾਵਾਂਗੇ। ਦਲੀਆ ਜੀ ਅਸੀਂ ਦਾਣਾ ਸਾਫ਼ ਕਰ ਲਿਆ। ਇਹ ਪਹਿਲੇ ਇਹਨੂੰ ਮੈਂ ਪਰਾਤ ਦੇ ਵਿੱਚ ਪਾ ਕੇ ਸਾਰਾ ਸਾਫ਼ ਕੀਤਾ, ਵਿੱਚ ਕੋਈ ਚੀਜ਼ ਨਾ ਹੋਵੇ। ਫਿਰ ਮੈਂ ਇਹਨੂੰ ਇਹਦੇ ਵਿੱਚ ਕਾਟਨ ਦਾ ਕੱਪੜਾ ਲੈ ਕੇ ਜੀ ਉਹਦੇ ਵਿੱਚ ਇਦਾਂ ਪਾ ਕੇ ਨਾ ਮਲਿਆ, ਫਿਰ ਸਫਾਈ ਕੀਤੀ ਆ ਇਹਦੀ, ਇਦਾਂ ਸਾਫ਼ ਕੀਤਾ। ਜੇ ਅਸੀਂ ਇਹਨੂੰ ਧੋਨੇ ਆ, ਫਿਰ ਘੇ ਦੇ ਵਿੱਚ ਨਹੀਂ ਭੁੱਜਦਾ ਹੁੰਦਾ ਜੀ ਦਾਣਾ। ਜੇ ਫਿਰ ਧੋਣਾ ਹੀ ਹੋਵੇ ਤਾਂ ਫਿਰ ਘੰਟਾ ਕੁ ਪਹਿਲੇ ਧੋਵੋ ਇਹਨੂੰ, ਉੱਦਾਂ ਨਹੀਂ। ਫਿਰ ਉਹਨੂੰ ਅਸੀਂ ਛਾਣਨੀ ਦੇ ਵਿੱਚ ਰੱਖ ਸਕਦੇ ਹਾਂ, ਫਿਰ ਉਹਦੇ ਵਿੱਚੋਂ ਸਾਰਾ ਪਾਣੀ ਨਿਕਲ ਸਕਦਾ, ਫਿਰ ਅਸੀਂ ਇਹਨੂੰ ਘੇ 'ਚ ਭੁੰਨ ਸਕਦੇ ਹਾਂ। ਇਦਾਂ ਅਸੀਂ ਇਹਨੂੰ ਉੱਦਾਂ ਕੱਪੜੇ ਦੇ ਨਾਲ ਸਾਫ਼ ਕਰ ਸਕਦੇ ਹਾਂ, ਫਿਰ ਅਸੀਂ ਇਦਾਂ ਬਣਾ ਲਈਦਾ ਆ। ਹੁਣ ਅਸੀਂ ਇਹਨੂੰ ਭੁੰਨਾਂਗੇ ਜੀ। ਗੈਸ ਸਾਡੀ ਮੀਡੀਅਮ ਤੋਂ ਵੀ ਥੱਲੇ ਆ। ਅਸੀਂ ਇਹਨੂੰ 5 ਕੁ ਮਿੰਟ ਲੱਗ ਜਾਣੇ ਜੀ ਭੁੱਜਣੇ ਨੂੰ। ਜਿੰਨੀ ਮੱਠੀ ਮੱਠੀ ਅੱਗ ਭੁੱਜੂਗਾ, ਓਨਾ ਇਹ ਵਧੀਆ ਰਹੂਗਾ ਜੀ। ਹੁਣ 5 ਕੁ ਮਿੰਟ ਹੋ ਗਏ ਜੀ ਸਾਡਾ ਦਲੀਆ ਭੁੱਜਦੇ ਨੂੰ। ਹੁਣ ਅਸੀਂ ਆਹ ਕਾਜੂ ਤਾਂ ਬਦਾਮ ਵਿੱਚ ਪਾ ਦੇਵਾਂਗੇ। ਇਹ ਵੀ 1 ਮਿੰਟ, 1.5 ਮਿੰਟ ਨਾਲ ਹੀ ਭੁੱਜ ਜਾਊਗੇ। ਅਸੀਂ ਇਹ ਵੱਖਰੇ ਨਹੀਂ ਜੀ ਭੁੰਨੇ, ਅਸੀਂ ਕਿਹਾ ਇੱਦਾਂ ਦਲੀਏ ਦੇ ਵਿੱਚ ਹੀ ਭੁੰਨ ਲਵਾਂਗੇ। ਇੱਦਾਂ ਹੀ ਇਹਨਾਂ ਨੇ ਭੁੱਜ ਜਾਣਾ ਹੈ ਜੀ। ਦਲੀਆ ਜੀ ਸਾਰਿਆਂ ਨੂੰ ਖਾਣਾ ਚਾਹੀਦਾ ਹੈ, ਤਾਕਤ ਵਾਲੀ ਚੀਜ਼ ਹੁੰਦੀ ਆ, ਹੈਲਦੀ ਹੁੰਦਾ ਇਹ। ਕਦੀ ਕਦੀ ਬਣਾ ਕੇ ਖਾ ਲੈਣਾ ਚਾਹੀਦਾ ਆ। ਉੱਦਾਂ ਵੀ ਪੇਟ ਲਈ ਸਹੀ ਹੁੰਦਾ ਜੀ ਇਹ ਦਲੀਆ, ਹਲਕਾ ਹਲਕਾ ਖਾਣਾ, ਕਦੀ ਕਦੀ ਬੰਦਾ ਖਾ ਲਵੇ।
ਪਾਣੀ ਸਾਡਾ ਗਰਮ ਹੋ ਗਿਆ ਜੀ, ਗੁੜ ਵੀ ਦਾਣਾ ਘੁਲ ਗਿਆ, ਇਹ ਰਿੱਝਣ ਲੱਗ ਪਿਆ ਸੀਗਾ। ਹੁਣ ਅਸੀਂ ਇਹਨੂੰ ਜੱਗ ਦੇ ਵਿੱਚ ਪੁਣ ਲਵਾਂਗੇ ਜੀ, ਫਿਰ ਅਸੀਂ ਨਾ ਕੁੱਕਰ 'ਚ ਪਾਵਾਂਗੇ। ਇਦਾਂ ਸਾਨੂੰ ਪਾਉਣਾ ਔਖਾ ਆ ਜੀ ਇਹ, ਅਸੀਂ ਜੱਗ ਦੇ ਵਿੱਚ ਪੁਣ ਕੇ ਫੇਰ ਪਾਵਾਂਗੇ, ਗਰਮ ਬਹੁਤ ਆ। ਦਲੀਆ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਨਾ ਗੁੜ ਵਾਲਾ ਪਾਣੀ ਪਾ ਦੇਵਾਂਗੇ ਜੀ। ਅਸੀਂ ਪੁਣ ਲਿਆ ਆ ਇਹ। ਹੁਣ ਅਸੀਂ 10 ਕੁ ਇਲਾਇਚੀਆਂ ਦਾ ਪਾਊਡਰ ਜੀ ਬਣਾਇਆ ਆਹ ਕੁੱਟ ਕੇ, ਹੁਣ ਇਹ ਵੀ ਵਿੱਚ ਪਾ ਦੇਵਾਂਗੇ। ਇਹਦਾ ਸਵਾਦ ਜਿਹੜਾ ਨਾ ਵਧੀਆ ਜਿਹਾ ਆਊਗਾ ਵਿੱਚੋਂ। ਹੁਣ ਅਸੀਂ ਕੁੱਕਰ ਦਾ ਢੱਕਣ ਬੰਦ ਕਰ ਦਵਾਂਗੇ ਜੀ। ਇਹਨੂੰ ਮੀਡੀਅਮ ਗੈਸ ਤੇ ਚਲਾਇਆ ਜੀ। ਜਿੱਲੇ ਪਹਿਲੀ ਸੀਟੀ ਵੱਜ ਜਾਊਗੀ, ਅਸੀਂ ਫਿਰ ਇਹਨੂੰ ਸਿਮ ਤੇ ਗੈਸ ਨੂੰ ਕਰਕੇ ਨਾ 5 ਮਿੰਟ ਲਵਾ ਲਵਾਂਗੇ ਜੀ, ਫਿਰ ਸਾਡਾ ਦਲੀਆ ਹੋ ਜਾਣਾ। ਪਹਿਲੀ ਵਿਸਲ ਵੱਜ ਗਈ ਆ ਜੀ। ਅਸੀਂ ਹੁਣ ਗੈਸ ਸਿਮ ਤੇ ਕਰਕੇ ਇਹਨੂੰ 5 ਮਿੰਟ ਲਵਾ ਲਵਾਂਗੇ ਜੀ, ਫਿਰ ਇਹ ਬਹੁਤ ਵਧੀਆ ਹੋ ਜਾਣਾ ਆ। ਫਿਰ ਅਸੀਂ ਗੈਸ ਬੰਦ ਕਰ ਦਵਾਂਗੇ। 5 ਮਿੰਟ ਹੋ ਗਏ ਜੀ। ਹੁਣ ਅਸੀਂ ਗੈਸ ਬੰਦ ਕਰਕੇ ਇਹਦੀ ਭਾਫ ਨਿਕਲਣ ਲੈਣ ਦੇਵਾਂਗੇ, ਬਾਅਦ ਵਿੱਚ ਇਹਨੂੰ ਖੋਲਾਂਗੇ ਜੀ। ਕੁੱਕਰ ਅਸੀਂ ਖੋਲਿਆ ਜੀ, ਦਲੀਆ ਬਣ ਕੇ ਤਿਆਰ ਹੋ ਗਿਆ। ਆਹ ਦੇਖੋ, ਇਦਾਂ ਦਾ ਜੀ ਬਣਿਆ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਦਲੀਆ। ਮਿੱਠਾ ਦਲੀਆ ਸਾਡਾ ਬਣ ਕੇ ਤਿਆਰ ਆ ਜੀ। ਦਲੀਆ ਸਾਡਾ ਬਹੁਤ ਵਧੀਆ ਬਣਿਆ। ਹੁਣ ਅਸੀਂ ਇਹਨੂੰ ਦੇਸੀ ਘੇ ਪਾ ਕੇ ਸਰਵ ਕਰਾਂਗੇ ਜੀ। ਦਲੀਆ ਸਾਡਾ ਬਹੁਤ ਵਧੀਆ ਤਿਆਰ ਹੋਇਆ ਜੀ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਦਲੀਆ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ ਜੀ। ਸਾਡਾ ਨਵਾਂ ਨਵਾਂ ਚੈਨਲ ਆ ਜੀ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ। Thank you.